ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ed ਵਿੱਚ ਦਾਖਲੇ ਲਈ ਇੱਕ ਪੇਪਰ ਰੱਖਿਆ ਗਿਆ ਹੈ ਜੀ, ਜੋ ਤੀਹ ਨੰਬਰ ਦਾ ਪੇਪਰ ਪੰਜਾਬੀ ਵਿੱਚੋਂ, ਪੰਜਾਬੀ ਸਬਜੈਕਟ ਦਾ ਹੋਵੇਗਾ, ਤੇ ਇਸ ਵਿੱਚੋਂ ਆਪਾਂ ਕੁਝ ਕੁਐਸਚਨ ਲੈ ਕੇ ਆਏ ਆਂਗੇ ਜੋ ਪੁਰਾਣੇ ਪੇਪਰ ਦੇ ਨਾਲ ਸੰਬੰਧਿਤ ਆ, ਤਾਂ ਆਪਾਂ ਇਹਨਾਂ ਕੁਐਸਚਨਾਂ ਤੇ ਵਿਚਾਰ ਕਰਦੇ ਹਾਂ। ਪਹਿਲਾ ਪ੍ਰਸ਼ਨ ਆ, ਮਖਿਆ ਸ਼ਬਦ ਦਾ ਕੀ ਅਰਥ ਹੈ? ਮਖਿਆ ਸ਼ਬਦ ਦਾ ਕੀ ਅਰਥ ਹੈ? ਪਹਿਲੀ ਆਪਸ਼ਨ ਮੱਖੀਆਂ, ਦੂਜੀ ਸ਼ਹਿਦ, ਤੀਸਰੀ ਮੈਂ ਆਖਿਆ ਤੇ ਡੀ ਸਾਡਾ। ਤਾਂ ਆਪਾਂ ਨੂੰ ਪਤਾ ਹੀ ਆ ਵੀ ਮਖਿਆ ਦਾ ਮਤਲਬ ਹੁੰਦਾ ਮੈਂ ਆਖਿਆ। ਸੈਕੰਡ ਕੁਐਸਚਨ, ਛੋਟੀ ਤੋਂ ਛੋਟੀ ਵਿਆਕਰਨਿਕ ਇਕਾਈ ਕਿਹੜੀ ਹੈ? ਪਹਿਲੀ ਆਪਸ਼ਨ ਸ਼ਬਦ, ਦੂਸਰੀ ਵਾਕ, ਤੀਸਰੀ ਵਾਕੰਸ਼ ਤੇ ਚੌਥੀ ਭਾਵੰਸ਼। ਤਾਂ ਆਪਾਂ ਨੂੰ ਪਤਾ ਹੀ ਆ, ਅੱਖਰਾਂ ਨੂੰ ਜੋੜ ਕੇ ਸ਼ਬਦ ਬਣਦੇ ਆ, ਸ਼ਬਦਾਂ ਨੂੰ ਜੋੜ ਕੇ ਵਾਕ ਬਣਦੇ ਆ, ਤੇ ਵਾਕ ਵੀ ਵਾਕੰਸ਼ ਸ਼ਬਦਾਂ ਦਾ, ਕਾਫੀ ਸ਼ਬਦਾਂ ਦਾ ਇਕੱਠ ਹੁੰਦਾ ਹੈਗਾ। ਤੇ ਭਾਵੰਸ਼ ਕੀ ਹੁੰਦਾ ਹੈਗਾ? ਭਾਵੰਸ਼ ਜਿਵੇਂ ਆਪਾਂ ਇੱਕ ਲਿਖਿਆ, ਇੱਕ ਲਿਖਿਆ, ਇਹ ਇਹ ਅਲੱਗ ਕਰ ਲਈ, ਕੱਕਾ ਅਲੱਗ ਕਰ ਲਿਆ, ਤਾਂ ਜੋ ਅਲੱਗ-ਅਲੱਗ ਇਹ ਚੀਜ਼ਾਂ ਹੈਗੀਆਂ, ਇਹ ਹੁੰਦੇ ਆ ਭਾਵੰਸ਼। ਤਾਂ ਸਭ ਤੋਂ ਛੋਟੀ ਇਕਾਈ ਕਿਹੜੀ ਹੋਊਗੀ? ਭਾਵ ਅੰਸ਼। ਛੋਟੀ ਤੋਂ ਛੋਟੀ ਵਿਆਕਰਨ ਇਕਾਈ ਭਾਵੰਸ਼ ਹੋਊਗੀ। ਤੀਸਰਾ ਕੁਐਸਚਨ, ਉਹ ਮੁੰਡਾ ਹੱਸਦਾ ਹੈ, ਇਸ ਵਾਕ ਵਿੱਚ ਉਹ ਸ਼ਬਦ ਕੀ ਹੈ? ਪਹਿਲਾ ਪੜਨਾਂਵ, ਦੂਸਰਾ ਵਿਸ਼ੇਸ਼ਣ, ਤੀਸਰਾ ਨਾਂਵ ਤੇ ਚੌਥਾ ਕਿਰਿਆ। ਤਾਂ ਆਪਾਂ ਨੂੰ ਪਤਾ ਹੀ ਹੈ, ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਂਦੇ ਆ ਉਹ ਸ਼ਬਦ ਮਤਲਬ ਪੜਨਾਂਵ ਹੁੰਦੇ ਆ। ਤਾਂ ਇਹ ਜਿਹੜਾ ਉਹ ਆ, ਜਿਵੇਂ ਅਸੀਂ, ਉਹ, ਤੁਹਾਡਾ, ਸਾਡਾ, ਤਾਂ ਇਹ ਕਿਹੜਾ, ਤਾਂ ਇਹ ਸਾਰੀਆਂ ਸਾਰੇ ਸ਼ਬਦ ਕੀ ਹੁੰਦੇ ਆ? ਪੜਨਾਂਵ। ਚੌਥਾ, ਲਘੂ ਸਵਰ ਕਿਹੜਾ ਹੈ? ਪਹਿਲੀ ਈ, ਬੀ ਆਪਸ਼ਨ ਐ, ਸੀ ਔ ਤੇ ਡੀ ਕੋਈ ਨਹੀਂ। ਤਾਂ ਆਪਾਂ ਨੂੰ ਪਤਾ ਹੀ ਆ, ਸਵਰ ਦੋ ਤਰ੍ਹਾਂ ਦੇ ਹੁੰਦੇ ਆ, ਲਘੂ ਸਵਰ ਤੇ ਦੀਰਘ ਸਵਰ। ਜਿਨ੍ਹਾਂ ਨੂੰ ਉਚਾਰਨ ਸਮੇਂ ਛੋਟੀ ਆਵਾਜ਼ ਨਿਕਲਦੀ ਆ ਤਾਂ ਉਹ ਲਘੂ ਸਵਰ ਹੁੰਦੇ ਆ, ਜਿਨ੍ਹਾਂ ਨੂੰ ਉਚਾਰਨ ਸਮੇਂ ਲੰਬੀ ਆਵਾਜ਼ ਨਿਕਲਦੀ ਆ ਉਹ ਕੀ ਹੁੰਦੇ ਹੈਗੇ? ਦੀਰਘ ਸਵਰ। ਤਾਂ ਜਿਹੜੀ ਈ ਈ ਆ ਉਹ ਕੀ ਆ? ਲਘੂ ਸਵਰ। ਪ੍ਰਸ਼ਨ ਚੌਥਾ ਹੈਗਾ, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜੇ ਸ਼ਬਦਾਂ ਦੇ ਸ਼ਬਦ ਜੋੜ ਸਹੀ ਹਨ? ਤਾਂ ਪਹਿਲੀ ਆਪਸ਼ਨ ਵਹੁਟੀ, ਦੂਸਰੀ ਵਹੁਟੀ, ਤਾਂ ਤੀਸਰੀ ਵੀ ਬਾਵੇ ਨਾਲ ਆ ਤੇ ਬਾਵੇ ਨੂੰ ਹੋੜੇ ਨਾਲ ਆ ਤੇ ਕੋਈ ਨਹੀਂ। ਤਾਂ ਆਪਾਂ ਨੂੰ ਪਤਾ ਹੀ ਆ ਵੀ ਵਹੁਟੀ ਕੀ ਆ, ਵਾਵੇ ਨਾਲ ਪੈਂਦੀ ਆ। ਕਿਸ ਮੁਹਾਵਰੇ ਦਾ ਅਰਥ ਜਾਣ ਬੁੱਝ ਕੇ ਮੁਸੀਬਤ ਸਹੇੜਨੀ ਹੈ? ਤਾਂ ਪਹਿਲੀ ਆਪਸ਼ਨ ਆਪਣੇ ਕੋਲੇ ਉਖਲੀ ਵਿੱਚ ਸਿਰ ਦੇਣਾ, ਦੂਸਰੀ ਉਂਗਲ ਕਰਨੀ, ਤੀਸਰੀ ਉਸਲ ਵੱਟੇ ਭੰਨਣੇ, ਚੌਥੀ ਉੱਚਾ ਬੋਲਣਾ। ਤਾਂ ਆਪਾਂ ਨੂੰ ਪਤਾ ਹੀ ਆ ਵੀ ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ, ਤਾਂ ਇਸ ਇਹਦਾ ਮਤਲਬ ਹੁੰਦਾ ਹੈਗਾ ਆਪਣੇ ਆਪ ਜਾਣ।